ਦੁਨੀਆ ਦੇ ਲੋਕ ਤਾਂ ਦੇਖੋ ਦੇਖ ਤੁਸੀਂ ਦੇਖਦੇ ਹੋਗੇ ਆਪਣੇ ਇਰਦ ਗਿਰਦ, ਤੁਸੀਂ ਝਾਤ ਮਾਰ ਕੇ, ਕੋਈ ਕ੍ਰੋਧ ਵਿੱਚ ਹੈ, ਕੋਈ ਲੋਭ ਵਿੱਚ ਹੈ, ਕਿਸੇ ਨੂੰ ਜਾਤ ਦਾ ਅਭਿਮਾਨ ਹੈ। ਕਿਸੇ ਭਾਵੇਂ ਅਸੀਂ ਕਹੀ ਜਾਈਏ, ਮੂੰਹ ਉੱਤੋਂ ਕਹੀ ਜਾਈਏ ਕਿ ਅਸੀਂ ਜਾਤ ਦਾ ਅਭਿਮਾਨ ਨਹੀਂ ਕਰਦੇ, ਜਾਂ ਅਸੀਂ ਗੋਤਰ ਨੂੰ ਨਹੀਂ ਮੰਨਦੇ, ਜਾਂ ਅਸੀਂ ਧਨ ਦਾ ਅਭਿਮਾਨ ਨਹੀਂ ਕਰਦੇ, ਪਰ ਅੰਦਰੋਂ ਅੰਦਰੋਂ ਕਿਤੇ ਨਾ ਕਿਤੇ ਸਾਡੇ ਅੰਦਰ ਇਹ ਹੈ ਵੀ ਕੋਈ ਨਾ ਕੋਈ ਸਾਡੀ ਪ੍ਰਸ਼ੰਸਾ ਕਰੇ, ਕੋਈ ਨਾ ਕੋਈ ਸਾਨੂੰ ਵਧੀਆ ਚੰਗਾ ਆਖੇ, ਕੋਈ ਨਾ ਕੋਈ ਸਾਡੇ ਬਾਰੇ ਗੱਲ ਵਿਚਾਰ ਕਰੇ। ਭਾਗਾਂ ਵਾਲਿਓ, ਦੁਨੀਆ ਦੀ ਝੂਠੀ ਪ੍ਰਸ਼ੰਸਾ ਕਿਸ ਕੰਮ ਦੀ ਹੈ, ਦੱਸੋ? ਕਿਹੜਾ ਕੰਮ ਤੁਹਾਡਾ ਸਵਾਰ ਦੇ? ਆਪਾਂ ਸਾਰਿਆਂ ਨੂੰ ਇਸ ਗੱਲ ਦਾ ਸਾਰਿਆਂ ਨੂੰ ਭਲੀ ਭਾਂਤ ਪਤਾ ਹੁੰਦਾ ਕਿ ਅਸੀਂ ਇੱਕ ਦੂਜੇ ਨਾਲ ਧੋਖਾ ਕਰਦੇ ਪਏ ਹਾਂ। ਅਸੀਂ ਸਮਾਜ ਦੇ ਵਿੱਚ ਇੱਕ ਦੂਜੇ ਨਾਲ ਸਵਾਰਥ ਨਾਲ ਜੁੜੇ ਹਾਂ। ਅਸੀਂ ਸਮਾਜ ਦੇ ਵਿੱਚ ਦੋ ਪੈਸੇ ਇਕੱਠੇ ਕਰਨ ਦੇ ਵਿੱਚ, ਮਹਿਲ ਮਾੜੀਆਂ ਬਣਾਉਣ ਦੇ ਵਿੱਚ, ਘਰ-ਬਾਰ ਬਣਾਉਣ ਦੇ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਵੀ ਘਰ-ਬਾਰ ਬਣਾਓ, ਮਹਿਲ ਮਾੜੀਆਂ ਬਣਾਓ। ਸਤਿਗੁਰੂ ਪਾਤਸ਼ਾਹ ਜੀ ਨੇ ਕਦੇ ਵੀ ਤੁਹਾਡੇ ਕੰਮਾਂ ਕਾਰਾਂ ਤੋਂ, ਤੁਹਾਡੀਆਂ ਹਵੇਲੀਆਂ ਤੋਂ, ਤੁਹਾਡੇ ਧਨ ਦੌਲਤ ਤੋਂ, ਤੁਹਾਡੇ ਧੀਆਂ ਪੁੱਤਰਾਂ ਤੋਂ ਉਹਦਾ ਕੋਈ ਵੈਰ ਵਿਰੋਧ ਥੋੜ੍ਹੀ ਹੈ। ਉਹ ਤਾਂ ਚਾਹੁੰਦਾ ਹੈ ਕਿ ਤੁਸੀਂ ਖੁਸ਼ ਰਹੋ, ਆਬਾਦ ਵਸੋ, ਤੁਹਾਡੀ ਜ਼ਿੰਦਗੀ ਵਧੀਆ ਹੋਵੇ, ਤੁਹਾਡੇ ਤੇ ਕਿਸੇ ਚੀਜ਼ ਦੀ ਘਾਟ ਨਾ। ਹਾਂ, ਹੋ ਸਕਦਾ ਕਿ ਉਹ ਸਾਰਾ ਦੁੱਖ, ਤੁਹਾਡੇ ਦੁੱਖ, ਤੁਹਾਡੇ ਕੀਤੇ ਕਰਮਾਂ ਦਾ, ਪਾਪਾਂ ਦਾ ਨਿਬੇੜਾ ਕਰਨ ਵਾਸਤੇ ਆਪਣੇ ਸਰੀਰ, ਆਪਣੀ ਜਿਹੜੀ ਉਹਨਾਂ ਦੀ, ਦੇਖੋ ਉਹਨਾਂ ਦੇ ਮੈਂ ਸਰੀਰ ਤਾਂ ਨਹੀਂ ਕਹਿ ਸਕਦਾ, ਉਹਨਾਂ ਦੀ ਆਪਣੀ ਜੀਵ ਆਤਮਾ, ਪਰ ਉਹਨਾਂ ਨੇ ਆਪਣੇ ਸਰੀਰ ਤੇ ਹੰਢਾਇਆ। ਲੋਕਾਂ ਲੋਕਾਂ ਦੇ ਉੱਤੇ ਅੱਤਿਆਚਾਰ ਹੋ ਰਹੇ ਸੀ, ਲੋਕਾਂ ਦੀ ਤੜਫ ਰਹੀ ਸੀ, ਹਰ ਪਾਸੇ ਅਗਿਆਨਤਾ ਦਾ ਅੰਧਕਾਰ ਸੀ। ਉਸ ਸਮੇਂ ਵੀ ਸਤਿਗੁਰੂ ਪਾਤਸ਼ਾਹ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਵਾਜ਼ ਸੁਣੀ, ਸੁਣੀ ਪੁਕਾਰ ਦਾਤਾਰ ਪ੍ਰਭੂ ਗੁਰੂ ਨਾਨਕ ਦੇਵ ਨੇ ਪਠਾਇਆ। ਗੁਰੂ ਪਾਤਸ਼ਾਹ ਜੀ।